ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਅਸੀਂ ਅਜਿਹਾ ਕੀ ਕਰੀਏ ਜਿਸ ਨਾਲ ਸਾਡੇ ਮਾੜੇ ਦਿਨ ਬਦਲ ਜਾਣ। ਅਜਿਹੇ ਕਿਹੜੇ 3 ਕੰਮ ਹਨ ਜੋ ਪੀਰਾਂ ਫਕੀਰਾਂ ਦੇ ਦੱਸੇ ਹੋਏ ਹਨ ਅਤੇ ਜਿਨ੍ਹਾਂ ਨੂੰ ਕਰਨ ਨਾਲ ਕੋਈ ਵੀ ਗਰੀਬ ਅਤੇ ਦੁਖੀ ਵਿਅਕਤੀ ਆਪਣੇ ਕਸ਼ਟਾਂ ਅਤੇ ਗਰੀਬੀ ਤੋਂ ਛੁਟਕਾਰਾ ਪਾ ਸਕਦਾ ਹੈ। ਸੰਗਤ ਜੀ, ਬਹੁਤੇ ਭਗਤਾਂ ਕੋਲ ਪੈਸੇ ਦੀ ਕਮੀ ਹੈ ਅਤੇ ਜਿਸ ਕੋਲ ਪੈਸਾ ਹੈ ਤਾਂ ਉਹ ਕਿਸੇ ਬਿਮਾਰੀ ਜਾਂ ਕਿਸੇ ਹੋਰ ਟੈਨਸ਼ਨ ਦੀ ਵਜ੍ਹਾ ਨਾਲ ਬਹੁਤ ਪਰੇਸ਼ਾਨ ਹੈ। ਕੁਝ ਲੋਕ ਸਾਨੂੰ ਬਾਹਰੋਂ ਅਮੀਰ ਤੇ ਰੱਜੇ ਪੁੱਜੇ ਲੱਗਦੇ ਹਨ, ਪਰ ਅੰਦਰੋਂ ਉਹ ਕਿਸੇ ਨਾ ਕਿਸੇ ਗੱਲ ਕਰਕੇ ਬਹੁਤ ਪਰੇਸ਼ਾਨ ਹੁੰਦੇ ਹਨ ਤੇ ਗਰੀਬ ਲੋਕ ਪੈਸੇ ਅਤੇ ਬਿਮਾਰੀਆਂ ਦੇ ਦੁੱਖੋਂ ਸਾਰੀ ਉਮਰ ਨਰਕ ਵਰਗੀ ਜ਼ਿੰਦਗੀ ਬਿਤਾ ਦਿੰਦੇ ਹਨ। ਅੱਜ ਦੀ ਵੀਡੀਓ ਵਿੱਚ ਅਸੀਂ ਆਪ ਜੀ ਨੂੰ ਬਹੁਤ ਹੀ ਸੌਖੇ 3 ਨੁਕਤੇ ਦੱਸਾਂਗੇ ਜਿਨ੍ਹਾਂ ਨਾਲ ਤੁਹਾਡੇ ਮਾੜੇ ਦਿਨ, ਘਰ ਦੀ ਗਰੀਬੀ ਅਤੇ ਦੁੱਖ ਤਕਲੀਫਾਂ ਦੂਰ ਹੋ ਜਾਣਗੀਆਂ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਅਜਿਹਾ ਇਸ ਕਰਕੇ ਕਿ ਸਾਡੇ ਚੈਨਲ ਦਾ ਮਕਸਦ ਹਰ ਉਸ ਭਗਤ ਤੱਕ ਪਹੁੰਚ ਕਰਨਾ ਹੈ ਜੋ ਕਿਸੇ ਨਾ ਕਿਸੇ ਗੱਲ ਕਰਕੇ ਪਰੇਸ਼ਾਨ ਹੈ ਜਾਂ ਦੁਖੀ ਹੈ। ਆਓ ਸੰਗਤ ਜੀ, ਹੁਣ ਗੱਲ ਕਰਦੇ ਹਾਂ ਕਿ ਉਹ 3 ਕੰਮ ਕਿਹੜੇ ਹਨ ਜੋ ਸਾਨੂੰ ਸਭ ਨੂੰ ਜ਼ਰੂਰ ਕਰਨੇ ਚਾਹੀਦੇ ਹਨ। ਸੰਗਤ ਜੀ, ਸਭ ਤੋਂ ਪਹਿਲਾ ਕੰਮ ਹੈ ਦਾਨ ਦੇਣਾ। ਹੁਣ ਦਾਨ ਦੇਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਕਿਸੇ ਮੰਦਰ, ਮਸਜਿਦ ਜਾਂ ਗੁਰਦੁਆਰੇ ਵਿੱਚ ਜਾ ਕੇ ਕੋਈ ਰਾਸ਼ਨ ਜਾਂ ਖਾਸ ਚੀਜ਼ ਦਾਨ ਕਰਨੀ ਹੈ। ਇੱਥੇ ਦਾਨ ਦੇਣ ਦਾ ਮਤਲਬ ਹੈ ਕਿ ਕਿਸੇ ਵੀ ਜੀਵ ਦੀ ਆਤਮਾ ਨੂੰ ਤ੍ਰਿਪਤ ਕਰਨਾ, ਉਸ ਨੂੰ ਭੋਜਨ ਦੇਣਾ, ਪੀਣ ਲਈ ਪਾਣੀ ਦੇਣਾ। ਸੰਗਤ ਜੀ, ਅਸੀਂ ਗਰੀਬ ਹੋਣ ਕਰਕੇ 100 ਬੰਦਿਆਂ ਨੂੰ ਰੋਟੀ ਨਹੀਂ ਖਵਾ ਸਕਦੇ, ਪਰ ਅਸੀਂ ਹਜ਼ਾਰਾਂ ਜੀਵ ਜੰਤੂਆਂ ਨੂੰ ਭੋਜਨ ਦੇ ਕੇ ਬਹੁਤ ਵੱਡਾ ਦਾਨ ਕਰ ਸਕਦੇ ਹਾਂ। ਉਹ ਇਸ ਤਰ੍ਹਾਂ ਕਿ ਅਸੀਂ ਇੱਕ ਮੁੱਠੀ ਚੌਲ ਜਾਂ ਆਟਾ ਕਿਸੇ ਵੀ ਕੀੜਿਆਂ ਦੇ ਭੌਣ ਤੇ ਪਾ ਦੇਣਾ ਹੈ। ਸੰਗਤ ਜੀ, ਪ੍ਰਮਾਤਮਾ ਨੇ ਸਭ ਜੀਵਾਂ ਅੰਦਰ ਇੱਕ ਹੀ ਆਤਮਾ ਪਾਈ ਹੋਈ ਹੈ, ਚਾਹੇ ਉਹ ਹਾਥੀ ਹੈ, ਕੀੜੀ ਹੈ ਜਾਂ ਮਨੁੱਖ ਹੈ। ਇਸ ਲਈ ਕੀੜਿਆਂ ਨੂੰ, ਚਿੜੀਆਂ ਨੂੰ ਜਾਂ ਭੁੱਖੇ ਜਾਨਵਰਾਂ ਨੂੰ ਆਪਣੀ ਹੈਸੀਅਤ ਮੁਤਾਬਕ ਕੁਝ ਨਾ ਕੁਝ ਖਾਣ ਨੂੰ ਜ਼ਰੂਰ ਪਾਉਂਦੇ ਰਹਿਣਾ ਚਾਹੀਦਾ ਹੈ। ਸਾਰੇ ਜੀਵਾਂ ਤੇ ਦਇਆ ਕਰਨੀ ਚਾਹੀਦੀ ਹੈ। ਬੇਜ਼ੁਬਾਨਾਂ ਨੂੰ ਕੀਤਾ ਗਿਆ ਦਾਨ ਸਿੱਧਾ ਪ੍ਰਮਾਤਮਾ ਕੋਲ ਜਾਂਦਾ ਹੈ ਅਤੇ ਪ੍ਰਮਾਤਮਾ ਉਸ ਵਿਅਕਤੀ ਲਈ ਆਪਣੇ ਫਰਿਸ਼ਤਿਆਂ ਰਾਹੀਂ ਬਹੁਤ ਸਾਰੀਆਂ ਨਿਆਜ਼ਾਂ ਭੇਜਦਾ ਹੈ। ਸੰਗਤ ਜੀ, ਕੁਦਰਤ ਨੂੰ ਦਿੱਤੀ ਗਈ ਚੀਜ਼ ਉਹ ਤੁਹਾਨੂੰ ਕਈ ਗੁਣਾ ਵਧਾ ਕੇ ਵਾਪਸ ਮੋੜਦੀ ਹੈ। ਇਸ ਲਈ ਤੁਸੀਂ ਦਾਨ ਦੇਣ ਵਾਲਾ ਕੰਮ ਜ਼ਰੂਰ ਕਰਨਾ ਹੈ। ਹੁਣ ਗੱਲ ਕਰਦੇ ਹਾਂ ਦੂਜੇ ਕੰਮ ਦੀ। ਦੂਜਾ ਕੰਮ ਸੰਗਤ ਜੀ, ਹਮੇਸ਼ਾ ਹੱਕ ਸੱਚ ਦੀ, ਹੱਕ ਹਲਾਲ ਦੀ ਕਮਾਈ ਹੀ ਤੁਸੀਂ ਖਾਣੀ ਹੈ। ਕਦੇ ਵੀ ਲਾਲਚ ਵਿੱਚ ਪੈ ਕੇ ਕਿਸੇ ਦਾ ਹੱਕ ਨਹੀਂ ਮਾਰਨਾ ਹੈ। ਕੋਸ਼ਿਸ਼ ਕਰਨੀ ਹੈ ਕਿ ਤੁਹਾਡੇ ਹੱਥੋਂ ਕਿਸੇ ਦਾ ਬੁਰਾ ਨਾ ਹੋਵੇ। ਕਈ ਮੌਕੇ ਰੱਬ ਅਜਿਹੇ ਪੈਦਾ ਕਰ ਦਿੰਦਾ ਹੈ ਜਿੱਥੇ ਬੰਦਾ ਲਾਲਚ ਕਰ ਜਾਂਦਾ ਹੈ ਅਤੇ ਹੱਕ ਹਲਾਲ ਦੀ ਕਮਾਈ ਛੱਡ ਕੇ ਹਰਾਮ ਵਾਲੇ ਪਾਸੇ ਜਾਣਾ ਸ਼ੁਰੂ ਕਰ ਦਿੰਦਾ ਹੈ। ਅਜਿਹਾ ਕਰਨ ਵਾਲੇ ਮਨੁੱਖ ਉਸ ਵਕਤ ਤਾਂ ਇਹ ਸਮਝਦੇ ਹਨ ਕਿ ਕਿਸੇ ਨੂੰ ਪਤਾ ਨਹੀਂ ਲੱਗਿਆ, ਪਰ ਜਿਵੇਂ ਕਿ ਅਸੀਂ ਦੱਸਿਆ ਹੈ ਕਿ ਕੁਦਰਤ ਹਰ ਚੀਜ਼ ਦਾ ਹਿਸਾਬ ਰੱਖਦੀ ਹੈ, ਇਸ ਲਈ ਇੱਕ ਸਮੇਂ ਉਸ ਬੰਦੇ ਤੋਂ ਪਾਈ ਪਾਈ ਦਾ ਹਿਸਾਬ ਲਿਆ ਜਾਂਦਾ ਹੈ। ਸੋ ਸੰਗਤ ਜੀ, ਗਰੀਬੀ ਦੂਰ ਕਰਨ ਲਈ ਮਿਹਨਤ ਤੇ ਹੱਕ ਹਲਾਲ ਵਾਲੇ ਕੰਮ ਹੀ ਕਰਨੇ ਚਾਹੀਦੇ ਹਨ। ਇਹ ਬਹੁਤ ਹੀ ਜ਼ਰੂਰੀ ਨੁਕਤੇ ਹਨ। ਸੰਗਤ ਜੀ, ਤੀਜਾ ਕੰਮ ਹੈ ਕਿ ਕਦੇ ਵੀ ਦਰ ਤੇ ਆਏ ਫਕੀਰ ਨੂੰ ਮਾੜਾ ਚੰਗਾ ਨਹੀਂ ਬੋਲਣਾ ਹੈ। ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ ਹੈ। ਕਿਸੇ ਦਾ ਦਿਲ ਦੁਖਾਉਣ ਨਾਲ ਉਹ ਤੁਹਾਨੂੰ ਬਦਦੁਆ ਦੇਵੇਗਾ। ਇੱਕ ਬਦਦੁਆ ਤੁਹਾਡੀ ਕਈ ਸਾਲਾਂ ਦੀ ਭਗਤੀ ਨਾਸ਼ ਕਰ ਦਿੰਦੀ ਹੈ। ਪੀਰਾਂ ਫਕੀਰਾਂ ਨੂੰ ਬੋਲੇ ਮੰਦੇ ਬੋਲ ਸਾਨੂੰ ਅਰਸ਼ ਤੋਂ ਫਰਸ਼ ਤੇ ਸਿੱਟ ਸਕਦੇ ਹਨ। ਹਮੇਸ਼ਾ ਸਾਧ ਬਿਰਤੀ ਤੇ ਨਿਮਰਤਾ ਰੱਖਣੀ ਚਾਹੀਦੀ ਹੈ। ਕੋਈ ਸਾਨੂੰ ਮਾੜਾ ਚੰਗਾ ਬੋਲ ਵੀ ਜਾਵੇ ਤਾਂ ਉਸ ਨੂੰ ਸਹਿਣ ਕਰਨਾ ਹੈ। ਕਿਸੇ ਦੇ ਬੋਲ ਕਬੋਲ ਸਹਿਣਾ ਸਾਰੇ ਤਪਾਂ ਤੋਂ ਵੱਡਾ ਤਪ ਹੈ। ਸੰਗਤ ਜੀ, ਇਹ ਗੱਲਾਂ ਬਹੁਤ ਹੀ ਸਾਧਾਰਨ ਹਨ, ਪਰ ਇਹਨਾਂ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਉਣ ਨਾਲ ਕਿੰਨੇ ਵੀ ਬੁਰੇ ਦਿਨ ਕਿਉਂ ਨਾ ਹੋਣ, ਉਹ ਹੌਲੀ-ਹੌਲੀ ਜ਼ਰੂਰ ਬਦਲ ਜਾਂਦੇ ਹਨ। ਤੁਸੀਂ ਚਾਹੇ ਕਿਸੇ ਗੁਰੂ ਪੀਰ ਜਾਂ ਰੱਬ ਨੂੰ ਨਹੀਂ ਵੀ ਮੰਨਦੇ ਤਾਂ ਨਾ ਮੰਨੋ, ਪਰ ਇਹ 3 ਕੰਮ ਜ਼ਰੂਰ ਕਰੋ। ਦੇਖੋ ਕਿਵੇਂ ਪ੍ਰਮਾਤਮਾ ਕੁਦਰਤ ਰਾਹੀਂ ਤੁਹਾਡੀ ਕਿਸਮਤ, ਤੁਹਾਡੇ ਪਿਛਲੇ ਜਨਮਾਂ ਦੇ ਕਰਮ ਕੱਟ ਦਿੰਦਾ ਹੈ ਅਤੇ ਤੁਹਾਡੇ ਘਰ ਵੀ ਖੁਸ਼ੀਆਂ ਅਤੇ ਬਰਕਤਾਂ ਆਉਣ ਲੱਗਦੀਆਂ ਹਨ। ਸੰਗਤ ਜੀ, ਆਸ ਕਰਦੇ ਹਾਂ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਮਿਲਦੇ ਹਾਂ ਜਲਦ ਹੀ ਅਗਲੇ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।